ਲੋਕ ਸਭਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੀ ਵਰਕਰਾਂ ਨਾਲ ਮਿਲਣੀ ਸੰਬੰਧੀ ਲਾਈਮਲਾਈਟ ਰੈਸਟੋਰੈਂਟ ਵਿੱਚ ਰੱਖੀ ਰੈਲੀ ਵਿੱਚ ਸ਼ਾਮਲ ਹੋਣ ਲਈ ਆਪ ਆਗੂ ਗੁਰਸੇਵਕ ਸਿੰਘ ਉਦੋਕੇ ਅਤੇ ਮਨਪ੍ਰੀਤ ਸਿੰਘ ਮਿੰਟੂ ਦੀ ਅਗਵਾਈ ਹੇਠ ਵੱਡਾ ਜਥਾ ਰਵਾਨਾ ਹੋਇਆ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਸੇਵਕ ਸਿੰਘ ਉਦੋਕੇ ਨੇ ਕਿਹਾ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਪ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਅਤੇ ਹਲਕਾ ਵਿਧਾਇਕ ਸਵਰਨ ਸਿੰਘ ਧੁੰਨ ਦੀ ਅਗਵਾਈ ਹੇਠ ਮਾੜੀ ਉਦੋਕੇ ਵਿਖੇ ਵੱਡਾ ਜਥਾ ਲੈ ਕੇ ਚੱਲੇ ਹਾਂ, ਤਾਂ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਕ ਬਾਰੇ ਜਾਣੂ ਕਰਵਾਇਆ ਜਾ ਸਕੇ।
ਬਾਜੀ ਕਰ ਰਹੇ ਜੀ, ਕੀ ਮਾਮਲਾ ਹੈ ਜੀ?
ਅੱਜ ਹੀ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ, ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜੋ ਕਿ ਲਾਲਜੀਤ ਸਿੰਘ ਭੁੱਲਰ, ਉਹਨਾਂ ਨੂੰ ਟਿਕਟ ਦਿੱਤੀ ਗਈ ਆ, ਤੇ ਅੱਜ ਸਰਵਣ ਸਿੰਘ ਧੁੰਨ ਦੀ ਅਗਵਾਈ ਵਿੱਚ ਇਹ ਸਾਰੇ ਜਿੰਨੇ ਸੱਜਣ ਨੇ, ਇਹ ਉੱਥੇ ਮਾੜੀ ਉਦੋਕਿਆ ਤੋਂ ਰੈਲੀ ਲੈ ਕੇ ਉੱਥੇ ਚੱਲੇ ਆ ਜੀ।
ਕਿੱਥੇ ਜਾ ਰਹੀ ਹੈ ਜੀ ਰੈਲੀ ਤੇ ਕਾਹਦੇ ਸੰਬੰਧ 'ਚ?
ਇਹ ਲਾਈਮਲਾਈਟ ਪੈਲਸ ਇਹ ਵਾਲੀ ਮਾੜੀ ਜਾ ਰਹੇ ਆ। ਇਹ ਜਾ ਰਹੀ ਉਹ ਅਮ, ਲੋਕ ਸਭਾ ਚੋਣਾਂ ਦੇ ਸੰਬੰਧ 'ਚ ਹੀ ਜਾ ਰਹੀ ਹੈ ਜੀ। ਵਰਕਰ ਮਿਲਣੇ।
ਠੀਕ।
ਤਰਨਤਾਰਨ ਤੋਂ ਦਲਵੀਰ ਉਦੋਕੇ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ।